ਅੱਜ ਦੇ ਵਿਸ਼ੇਸ਼ ਦੀਵਾਨ ਅੱਸੂ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਅਤੇ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਦਿਵਸ ਆਪਾਂ ਮਨਾ ਰਹੇ ਹਾਂ। ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਗੁਰਿਆਈ ਦਿਵਸ ਸੰਬੰਧੀ ਵੀ ਆਪਾਂ ਵਿਚਾਰ ਕਰਨ ਦਾ ਯਤਨ ਕਰਾਂਗੇ, ਜਿਸ ਵਿੱਚ ਮਹਾਰਾਜ ਬਚਨ ਕਰਦੇ ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਜਿਵੇਂ ਪਾਤਸ਼ਾਹ ਜੀ ਦੇ ਬਚਨ, ਭੱਟ ਜੀ ਦੇ ਬਚਨ ਪੜ੍ਹਦੇ ਹਾਂ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਤੇ ਗੁਰੂ ਪਾਤਸ਼ਾਹ ਜੀ ਦੇ ਜਿੱਥੇ ਆਪਾਂ ਸੰਖੇਪ, ਕਿਉਂਕਿ ਸਮਾਂ ਸੀਮਤ ਹੈ, ਸੰਖੇਪ ਵਿਚਾਰ ਕਰਨ ਦਾ ਯਤਨ ਕਰਾਂਗੇ। ਉਸ ਤੋਂ ਪਹਿਲਾਂ ਜੋ ਅੱਸੂ ਮਹੀਨੇ ਦੇ ਪ੍ਰਥਾਏ ਮਹਾਰਾਜ ਨੇ ਉਪਦੇਸ਼ ਬਖਸ਼ਿਆ, ਮਾਝ ਰਾਗ ਦੇ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਬਚਨ ਬਾਰਾਂ ਮਾਹਾਂ ਬਾਣੀ ਦੇ ਅੰਦਰ ਅੱਠਵੀਂ ਪੌੜੀ ਹੈ ਔਰ ਬਾਰਾਂ ਮਹੀਨਿਆਂ ਵਿੱਚੋਂ ਇਹ ਜੋ ਮਹੀਨਾ ਹੈ ਸੱਤਵਾਂ ਮਹੀਨਾ ਹੈ। ਆਓ ਸਤਿਗੁਰੂ ਜੀ ਅੱਸੂ ਦੇ ਮਹੀਨੇ ਵਿੱਚ, ਇਸ ਮਹੀਨੇ ਵਿੱਚ ਕੀ ਉਪਦੇਸ਼ ਕਰਦੇ ਨੇ, ਇਸ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਪ ਜਿਤਨੇ ਵੀ ਗੁਰੂ ਚਰਨਾਂ ਅੰਦਰ ਉਪਸਥਿਤ ਹੋ, ਸਾਰੀ ਸੰਗਤ ਗੁਰ ਫਤਿਹ ਦੀ ਸਾਂਝ ਪਾਉਣਾ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲਿਐ ਹਰ ਜਾਏ। ਅੱਸੂ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਉਪਦੇਸ਼ ਕਰਦੇ ਨੇ ਵੀ ਜਿਸ ਦੇ ਅੰਦਰ ਪ੍ਰਭੂ ਪ੍ਰੀਤ ਦਾ, ਪ੍ਰਮਾਤਮਾ ਦੇ ਪਿਆਰ ਦਾ, ਪ੍ਰੇਮ ਦਾ ਉਛਾਲਾ ਪ੍ਰਗਟ ਹੋ ਗਿਆ ਹੈ, ਭਾਵ ਜਿਸ ਦੇ ਅੰਦਰ ਪ੍ਰਮਾਤਮਾ ਦੇ ਮਿਲਣ ਦੀ ਤੜਫ ਪੈਦਾ ਹੋਈ ਹੈ, ਉਹ ਹੋਰ ਕੁਛ ਨਹੀਂ ਪੁੱਛਦਾ। ਉਹ ਇਹ ਨਹੀਂ ਪੁੱਛਦਾ ਮੈਂ ਉਹ ਵਸਤੂ ਕਿਵੇਂ ਪ੍ਰਾਪਤ ਕਰਾਂ, ਉਹ ਇਹ ਨਹੀਂ ਪੁੱਛਦਾ ਧਨ ਦੀ ਪ੍ਰਾਪਤੀ ਕਿਵੇਂ ਕਰਾਂ ਜਾਂ ਸੰਸਾਰ ਦੇ ਅਹੁਦਿਆਂ ਦੀ ਪ੍ਰਾਪਤੀ ਕਿਵੇਂ ਕਰਾਂ। ਮਹਾਰਾਜ ਕਹਿੰਦੇ ਉਹਦੀਆਂ ਮੰਗਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਮੰਗ ਜਿਹੜੀ ਹੁੰਦੀ ਹੈ, ਜਿਹਦੇ ਅੰਦਰ ਰੱਬ ਦੇ ਮਿਲਣ ਦੀ ਤੜਫ ਪੈਦਾ ਹੋਈ ਹੈ, ਉਹਦੇ ਅੰਦਰ ਸਭ ਤੋਂ ਸ੍ਰੇਸ਼ਟ ਮੰਗ ਜਿਹੜੀ ਪੈਦਾ ਹੁੰਦੀ ਹੈ, ਕਿਉ ਮਿਲੀਐ ਹਰ ਜਾਏ।
ਕਹਿੰਦੇ ਵੀ ਰੱਬ ਨੂੰ ਕਿਵੇਂ ਮਿਲਿਆ ਜਾਏ, ਉਹਨੂੰ ਕਿਸ ਤਰ੍ਹਾਂ ਉਹਦੀ ਪ੍ਰਾਪਤੀ ਹੋਵੇ। ਭਾਵ ਉਹ ਸਿਰਫ ਤੇ ਸਿਰਫ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਇੱਕ ਮੰਗ, ਇੱਕ ਤੜਫ ਪੈਦਾ ਹੁੰਦੀ ਹੈ ਰੱਬ ਨੂੰ ਮਿਲਣ ਦੀ। ਉਹ ਜਿੱਥੇ ਵੀ ਬੈਠਦੇ, ਵਿਚਰਦੇ, ਚੱਲਦੇ, ਤੁਰਦੇ, ਫਿਰਦੇ, ਜਾਗਦੇ, ਸੁੱਤਿਆਂ, ਹਰ ਵੇਲੇ ਹੀ ਉਹਨਾਂ ਦੇ ਅੰਦਰ ਇੱਕ ਪ੍ਰਮਾਤਮਾ ਨੂੰ ਮਿਲਣ ਦੀ ਜਿਹੜੀ ਤੜਫ ਹੈ ਉਹ ਮਹਾਰਾਜ ਕਹਿੰਦੇ ਪੈਦਾ ਹੁੰਦੀ ਹੈ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਭਾਵ ਜਾ ਕੇ ਉਸ ਵਾਹਿਗੁਰੂ ਨੂੰ ਕਿਵੇਂ ਮਿਲਿਆ ਜਾਵੇ। ਮਹਾਰਾਜ ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ। ਉਹਨਾਂ ਦੇ ਮਨ ਵਿੱਚ ਵੀ, ਉਹਨਾਂ ਦੇ ਤਨ ਅੰਦਰ ਵੀ ਮਨ ਤਨ ਪਿਆਸ ਦਰਸ਼ਨ ਘਣੀ, ਕਹਿੰਦੇ ਪਿਆਸ ਪੈਦਾ ਹੁੰਦੀ ਹੈ। ਪਿਆਸਾਂ ਕਈ ਤਰ੍ਹਾਂ ਦੀਆਂ ਨੇ, ਜਿਵੇਂ ਪਾਣੀ ਦੀ ਪਿਆਸ ਹੋ ਗਈ, ਪਦਾਰਥਾਂ ਦੀ ਪਿਆਸ, ਤ੍ਰਿਸ਼ਨਾ ਦੀ ਪਿਆਸ, ਹੋਰ ਬੜੀਆਂ ਪਿਆਸਾਂ ਨੇ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਉਛਾਲਾ ਪ੍ਰਗਟ ਹੁੰਦਾ ਹੈ, ਜਿਨ੍ਹਾਂ ਦੇ ਅੰਦਰ ਮਿਲਣ ਦੀ ਤੜਫ ਪੈਦਾ ਹੁੰਦੀ ਹੈ, ਉਹਨਾਂ ਦੇ ਮਨ ਔਰ ਤਨ ਦੇ ਅੰਦਰ ਪਿਆਸ ਪੈਦਾ ਹੁੰਦੀ। ਉਹ ਕਾਹਦੀ ਪਿਆਸ ਹੈ? ਕਹਿੰਦੇ ਦਰਸ਼ਨ ਘਣੀ। ਉਸ ਪਿਆਰੇ ਪ੍ਰੀਤਮ ਨੂੰ ਇਹ ਦਰਸ਼ਨਾਂ ਦੀ ਬਹੁਤ ਜ਼ਿਆਦਾ ਪਿਆਸ ਹੈ। ਉਹ ਪਿਆਸ ਜਿਹੜੀ ਹੈ, ਇਹ ਬਾਕੀ ਪਿਆਸਾਂ ਤਾਂ ਜਿਹੜੀਆਂ ਨੇ ਉਹ ਬੰਦਾ ਕਈ ਵਾਰ ਸਬਰ ਕਰ ਲੈਂਦਾ ਹੈ, ਕੁਝ ਪਾਣੀ ਮਿਲ ਜੇ, ਪਦਾਰਥ ਮਿਲ ਜਾਣ, ਪਰ ਇਹ ਜਿਹੜੀ ਪਿਆਸ ਹੈ ਸਬਰ ਨਹੀਂ। ਭਾਵ ਇਹ ਕੇਵਲ ਤੇ ਕੇਵਲ ਉਸ ਪਿਆਰੇ ਪ੍ਰੀਤਮ ਦੇ ਦਰਸ਼ਨਾਂ ਦੀ ਅੰਦਰ ਪਿਆਸ ਹੈ। ਮਹਾਰਾਜ ਕਹਿੰਦੇ ਕੋਈ ਆਣ ਮਿਲਾਵੇ ਮਾਏ, ਕਹਿੰਦੇ ਐ ਮਾਂ ਕੋਈ ਆ ਕੇ ਮੈਨੂੰ ਉਸ ਪਿਆਰੇ ਪ੍ਰੀਤਮ ਨਾਲ ਮਿਲਾਉਣਾ ਕਰੇ, ਮੇਰੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਤੜਫ ਪੈਦਾ ਹੋਈ ਹੈ। ਜਿਵੇਂ ਮਹਾਰਾਜ ਕਹਿੰਦੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚ ਆਈ, ਆਪਣਾ ਆਪ ਵੇਚ ਦੇਣਾ, ਕੁਰਬਾਨ ਕਰ ਦੇਣਾ, ਕੋਈ ਮੇਰੇ ਪ੍ਰੀਤਮ ਪਿਆਰੇ ਨਾਲ ਮਿਲਾਉਣਾ ਕਰੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਉਚਾਰਨ ਦਾ ਧਿਆਨ ਰੱਖਣਾ, ਕੱਕੇ ਦੇ ਦਲਾਈਆਂ ਨੇ ਉੱਪਰ ਤੇ ਇਸ ਦਾ ਉਚਾਰਨ ਕੈ ਪੜਨਾ, ਕੇ ਨਹੀਂ। ਭਾਵ ਕਹਿੰਦੇ ਸੰਤ ਜਨ ਜਿਹੜੇ ਨੇ, ਗੁਰਮੁਖ ਜਨ, ਗੁਰੂ ਦੀ ਸੰਗਤ, ਮਹਾਰਾਜ ਕਹਿੰਦੇ ਇਹ ਪ੍ਰੇਮ ਦੇ ਸਹਾਈ, ਭਾਵ ਪ੍ਰਮਾਤਮਾ ਨਾਲ ਪਿਆਰ ਬਣਦਾ ਜਿਹੜਾ ਸੰਗਤ ਕਰਦਾ ਹੈ, ਗੁਰੂ ਦੇ ਦਰਸ਼ਨ ਕਰਦਾ, ਗੁਰਬਾਣੀ ਪੜ੍ਹਦਾ, ਅੰਦਰ ਪ੍ਰੇਮ ਪੈਦਾ ਕਰਦੀ ਹੈ। ਤੇ ਮੈਂ ਉਹਨਾਂ ਦੇ ਚਰਨ ਪਰਸਨਾ ਕਰਦਾ, ਭਾਵ ਉਹਨਾਂ ਨੂੰ ਸਤਿਕਾਰ ਦਿੰਦਾ, ਉਹਨਾਂ ਦਾ ਸਨਮਾਨ ਕਰਦਾ ਹਾਂ। ਉਹ ਸਤਿਕਾਰਯੋਗ ਨੇ ਜਿਹੜੇ ਉਸ ਪਿਆਰੇ ਪ੍ਰੀਤਮ ਦੇ ਨਾਲ ਮਿਲਾਉਣ ਦੇ ਲਈ ਸਹਾਈ ਹੁੰਦੇ ਨੇ, ਜਿਹੜੇ ਅੰਦਰ ਪ੍ਰੇਮ ਪ੍ਰਗਟ ਕਰਦੇ ਨੇ ਪ੍ਰਮਾਤਮਾ ਨੂੰ ਮਿਲਣ ਦਾ। ਮਹਾਰਾਜ ਕਹਿੰਦੇ ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਕਿਤੋਂ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੈ। ਸਾਹਿਬ ਜੀ ਤਾਂ ਬਚਨ ਕਰਦੇ, ਕਹਿੰਦੇ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਬਹੁਤ ਤੁਹਾਨੂੰ ਐਸੇ ਮਨੁੱਖ ਮਿਲਣਗੇ ਜਿਨ੍ਹਾਂ ਕੋਲ ਪਦਾਰਥਾਂ ਦੀ ਕੋਈ ਕਮੀ ਨਹੀਂ, ਪਰ ਸੁੱਖ ਫਿਰ ਵੀ ਨਹੀਂ ਹੈ। ਜਿਨ੍ਹਾਂ ਕੋਲ ਵਸਤੂਆਂ ਦੀ ਕਮੀ ਨਹੀਂ ਹੈ, ਜਿਨ੍ਹਾਂ ਕੋਲ ਘਰ ਭਰੇ ਪਏ ਨੇ ਧਨ ਦੇ ਭੰਡਾਰ ਦੇ, ਪਰ ਫਿਰ ਵੀ ਉਹ ਸੁਖੀ ਨਹੀਂ ਹੈ, ਚੈਨ ਨਹੀਂ ਹੈ, ਆਨੰਦ ਨਹੀਂ ਹੈ ਜੀਵਨ ਵਿੱਚ। ਉਹਦਾ ਮੁੱਖ ਕਾਰਨ ਕੀ ਹੈ? ਮਹਾਰਾਜ ਕਹਿੰਦੇ ਸੁੱਖਾਂ ਦਾ ਦਾਤਾ ਨਹੀਂ ਅਜੇ ਹਿਰਦੇ 'ਚ ਵਸਿਆ। ਸਤਿਗੁਰੂ ਜੀ ਕਹਿੰਦੇ ਨਾਮ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਠੀਕ ਹੈ, ਸਹੂਲਤਾਂ ਮਿਲ ਜਾਣਗੀਆਂ, ਘਰ ਮਿਲ ਗਿਆ, ਜ਼ਮੀਨ ਜਾਇਦਾਦ, ਗੱਡੀਆਂ ਕਾਰਾਂ ਆਦਿਕ ਮਿਲ ਗਈਆਂ, ਕੱਪੜਾ ਸਭ ਕੁਝ ਪ੍ਰਾਪਤ ਹੋ ਗਿਆ, ਵਧੀਆ ਤੋਂ ਵਧੀਆ ਇਹ ਸਹੂਲਤਾਂ ਮਿਲ ਗਈਆਂ, ਪਰ ਸੁੱਖ ਦੀ ਪ੍ਰਾਪਤੀ ਫਿਰ ਵੀ ਨਹੀਂ ਹੋਈ। ਸੁੱਖ ਮਹਾਰਾਜ ਕਹਿੰਦੇ ਵਿਣ ਪ੍ਰਭ ਕਿਉ ਸੁੱਖ ਪਾਈਐ, ਦੂਜੀ ਨਾਹੀ ਜਾਏ। ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਕੋਈ ਦੂਜੀ ਥਾਂ ਹੈ ਹੀ ਨਹੀਂ ਜਿੱਥੇ ਤੁਹਾਨੂੰ ਸੁੱਖ ਮਿਲ ਸਕੇ। ਮਿਲਣਾ ਕਿੱਥੇ ਹੈ ਸੁੱਖ? ਕਿ ਮਹਾਰਾਜ ਕਹਿੰਦੇ ਉਹਦੇ ਚਰਨਾਂ ਵਿੱਚ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਜਿਨ੍ਹਾਂ ਨੇ ਪ੍ਰਮਾਤਮਾ ਦੇ ਪ੍ਰੇਮ ਰਸ ਨੂੰ ਚੱਖਿਆ ਹੈ, ਭਾਵ ਜਿਨ੍ਹਾਂ ਦੇ ਅੰਦਰ ਪ੍ਰੇਮ ਪੈਦਾ ਹੋ ਗਿਆ, ਰੱਬੀ ਪ੍ਰੇਮ, ਉਹ ਮਾਲਕ ਦੇ ਚਰਨਾਂ ਨਾਲ ਪ੍ਰੇਮ ਪੈਦਾ ਹੋ ਗਿਆ। ਪ੍ਰੇਮ ਦਾ ਰਸ ਜਿਨ੍ਹਾਂ ਨੇ ਚੱਖਿਆ, ਸਤਿਗੁਰੂ ਜੀ ਕਹਿੰਦੇ ਉਹ ਤ੍ਰਿਪਤ ਹੋ ਗਏ, ਰੱਜ ਗਏ। ਅਘਾਏ ਕਹਿੰਦੇ ਨੇ ਬਹੁਤ ਜ਼ਿਆਦਾ ਰੱਜ, ਭੁੱਖਾਂ ਮਿਟ ਜਾਣੀਆਂ, ਬਾਕੀ ਰਸਾਂ ਦੀ ਕਾਮਨਾ ਨਹੀਂ ਰਹਿਣੀ, ਖਤਮ ਹੋ ਜਾਣੀ। ਆਪ ਤਿਆਗ ਬਿਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਮਹਾਰਾਜ ਕਹਿੰਦੇ ਉਸ ਮਾਲਕ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਆਪਣਾ ਆਪ ਭਾਵ ਤਿਆਗ ਕੇ, ਹੰਗਤਾ ਨੂੰ ਤਿਆਗ ਕੇ, ਹੰਗਤਾ ਦੀ ਨਿਵਰਤੀ ਨੂੰ ਨਿਵਰਤੀ ਕਰਕੇ ਹੀ ਬੇਨਤੀ ਹੁੰਦੀ ਹੈ। ਬੇਨਤੀ ਦਾ ਜੇ ਆਪਾਂ ਬੇਨਤੀ ਉਦੋਂ ਹੁੰਦੀ ਹੈ ਜਦੋਂ ਬੰਦੇ ਦੀ ਆਪਣੀ ਸਮਰੱਥਾ ਖਤਮ ਹੋ ਜਾਏ। ਬੇਨਤੀ ਵੀ ਮੈਂ ਹੁਣ ਕੁਛ ਕਰਨ ਦੇ ਕਾਬਲ ਨਹੀਂ, ਆਪਣੀ ਹੰਗਤਾ ਨੂੰ ਤਿਆਗ ਕੇ ਸਤਿਗੁਰੂ ਜੀ ਕਹਿੰਦੇ ਉਹਦੇ ਅੱਗੇ ਬੇਨਤੀ ਕਰੋ, ਐ ਮਾਲਕ ਜੀ, ਆਪ ਹੀ ਆਪਣੇ ਪੱਲੇ, ਆਪ ਹੀ ਆਪਣੇ ਲੜ ਲਾਉਣਾ ਕਰੋ। ਤੇ ਪਾਤਸ਼ਾਹ ਕਹਿੰਦੇ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਜਿਨ੍ਹਾਂ ਜੀਵ ਰੂਪ ਇਸਤਰੀਆਂ ਨੂੰ ਕੰਤ ਪਤੀ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਨੇ ਆਪਣੇ ਨਾਲ ਮਿਲਾ ਲਿਆ ਹੈ, ਸਤਿਗੁਰੂ ਜੀ ਕਹਿੰਦੇ ਜੋ ਉਸ ਪਰਮੇਸ਼ਰ ਵਾਹਿਗੁਰੂ ਦੀਆਂ ਸੁਹਾਗਣਾਂ ਬਣ ਗਈਆਂ ਨੇ, ਉਹ ਕਦੇ ਵੀ ਵਿਛੜਦੀਆਂ ਨਹੀਂ, ਉਹਨਾਂ ਦਾ ਕਦੇ ਵੀ ਫਿਰ ਵਿਛੋੜਾ ਨਹੀਂ ਪੈਂਦਾ।
ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਮਹਾਰਾਜ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਦੂਜਾ ਕੋਈ ਨਹੀਂ, ਜਿਹਦੀ ਸ਼ਰਨ ਪਿਆਂ ਫਿਰ ਤੁਹਾਨੂੰ ਹੋਰ ਸ਼ਰਨ ਦੀ ਲੋੜ ਹੋਵੇ। ਭਾਵ ਪਰਮਾਤਮਾ ਹੀ ਹੈ ਜਿਹਦੀ ਸ਼ਰਨ ਵਿੱਚ ਆ ਕੇ ਬਾਕੀ ਓਟ ਆਸਰੇ ਵਿਸਰ ਜਾਂਦੇ ਨੇ। ਕੇਵਲ ਇੱਕ ਆਸਰਾ, ਜਿਹਦੇ ਆਸਰੇ, ਜਿਹਦੀ ਟੇਕ, ਜਿਹਦੇ ਚਰਨਾਂ ਵਿੱਚ ਆ ਕੇ ਫਿਰ ਕਿਸੇ ਹੋਰ ਥਾਂ ਤੇ ਜਾਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਮੈਂ ਉਸ ਮਾਲਕ ਦੀ ਸ਼ਰਨ ਵਿੱਚ ਹਾਂ, ਉਹ ਪਰਮਾਤਮਾ ਦੀ ਸ਼ਰਨ ਵਿੱਚ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਭਾਈ ਅੱਸੂ ਸੁਖੀ ਵਸੰਦੀਆਂ ਜਿਨਾ ਮਇਆ ਹਰ ਰਾਏ। ਅੱਸੂ ਦੇ ਮਹੀਨੇ ਵਿੱਚ ਮਹਾਰਾਜ ਨੇ ਉਪਦੇਸ਼ ਬਖਸ਼ਿਆ ਵੀ ਉਹ ਜੀਵ ਰੂਪ ਇਸਤਰੀਆਂ ਸੁਖੀ ਨੇ ਜਿਨ੍ਹਾਂ ਤੇ ਉਸ ਮਾਲਕ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ, ਜਿਹੜੇ ਉਸ ਮਾਲਕ ਦੀ ਕਿਰਪਾ ਦੇ ਪਾਤਰ ਬਣ ਗਏ ਨੇ, ਜਿਨ੍ਹਾਂ ਤੇ ਮਾਲਕ ਨੇ ਤਰਸ ਕੀਤਾ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਉਹ ਮਾਲਕ ਦੀ ਜਿਨ੍ਹਾਂ ਤੇ ਕਿਰਪਾ ਹੋਈ ਤੇ ਸਤਿਗੁਰੂ ਜੀ ਕਹਿੰਦੇ ਉਹ ਅੱਸੂ ਦੇ ਮਹੀਨੇ ਵਿੱਚ ਸੁਖੀ ਵਸਦੀਆਂ ਨੇ, ਜੁੜੀਆਂ ਹੋਈਆਂ ਆਤਮਾਵਾਂ ਜਿਹੜੀਆਂ ਉਸ ਪਰਮਾਤਮਾ ਨਾਲ ਜੁੜੀਆਂ ਨੇ। ਜਿੱਥੇ ਆਪ ਜੀ ਅੱਸੂ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਮਨਾ ਰਹੇ ਹੋ, ਉੱਥੇ ਹੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਗੁਰਤਾ ਗੱਦੀ ਦਿਵਸ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਜਦੋਂ ਤੁਸੀਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦੇ ਜੀਵਨ ਨੂੰ ਪੜ੍ਹੋਗੇ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦਾ ਜੀਵਨ ਪੜ੍ਹਨਾ ਸੁਣਨਾ ਉਹਨਾਂ ਨੂੰ ਵੀ ਸਹਾਰਾ ਮਿਲਦਾ ਹੈ ਜਿਹੜੇ ਕਹਿੰਦੇ ਸਾਡੇ ਕੋਲ ਕੁਛ ਨਹੀਂ ਰਿਹਾ, ਕੁਛ ਨਹੀਂ ਬਚਿਆ। ਭਾਵ ਇੱਕ ਢਹਿੰਦੀ ਕਲਾ ਵਾਲੇ ਦੇ ਜੀਵਨ ਵਿੱਚ ਵੀ ਚੜ੍ਹਦੀ ਕਲਾ ਆਉਂਦੀ ਹੈ। ਤੁਸੀਂ ਦੇਖੋ ਵੀ ਮਹਾਰਾਜ ਦਾ ਜਦੋਂ ਜੀਵਨ ਨੂੰ ਪੜ੍ਹੋਗੇ, ਅਜੇ ਕੁਝ ਕੁ ਸਾਲ ਹੀ ਹੋਏ ਨੇ, ਬਚਪਨ ਹੈ, ਤੇ ਕੁਝ ਮਹੀਨੇ ਕੁਝ ਸਾਲ ਬਤੀਤ ਹੋਏ ਮਾਤਾ ਚੜ੍ਹਾਈ ਕਰ ਜਾਂਦੇ ਨੇ। ਮਾਤਾ ਜੀ ਹੁਣ ਜਿਸ ਬੱਚੇ ਦੇ ਉੱਪਰੋਂ, ਜਿਸ ਬੱਚੇ ਨੂੰ ਮਾਂ ਨੇ ਪਾਲਣਾ ਸੀ, ਸੰਭਾਲ ਕਰਨੀ ਸੀ, ਉਸ ਬੱਚੇ ਦੇ ਉੱਪਰੋਂ ਮਾਤਾ ਦਾ ਸਾਇਆ ਉੱਠ ਜਾਣਾ, ਕਿੱਡੀ ਆਪਾਂ ਕਹਿੰਦੇ ਆ ਵੀ ਮਾਂ ਦਾ ਪਿਆਰ ਮਿਲਣਾ ਸੀ ਪਰ ਉਹ ਪ੍ਰਾਪਤ ਨਹੀਂ ਹੋਇਆ। ਮਾਂ ਚੜ੍ਹਾਈ ਕੀਤੇ, ਅਜੇ ਮਾਂ ਚੜ੍ਹਾਈ ਕੀਤੇ ਨੂੰ ਕੁਝ ਸਮਾਂ ਹੀ ਹੋਇਆ ਤੇ ਕਹਿੰਦੇ ਮਹਾਰਾਜ ਦੇ ਪਿਤਾ ਜੀ ਚੜ੍ਹਾਈ ਕਰ ਜਾਂਦੇ ਨੇ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦੇ। ਹੁਣ ਉਹ ਬੱਚਾ ਜਿਹਦੇ ਸਿਰ ਤੋਂ ਮਾਤਾ ਪਿਤਾ ਦਾ ਸਾਇਆ ਉੱਠ ਜਾਏ, ਜਿਸ ਬੱਚੇ ਨੇ ਅਜੇ ਮਾਤਾ ਪਿਤਾ ਦਾ ਪਿਆਰ ਮਾਣਨਾ ਸੀ, ਜਿਸ ਬੱਚੇ ਨੂੰ ਅਜੇ ਮਾਤਾ ਪਿਤਾ ਨੇ ਲਾਡ ਲਡਾਉਣੇ ਸਨ, ਪਰ ਉਹ ਸਮਾਂ ਐਸਾ ਬਣ ਗਿਆ ਇੱਥੋਂ ਤੱਕ ਕਿ ਜੀ ਆਮ ਤੁਸੀਂ ਦੇਖੋ ਵੀ ਕਈ ਵਾਰ ਹੁੰਦਾ ਹੈ ਵੀ ਕੋਈ ਰਿਸ਼ਤੇਦਾਰ ਆ ਕੇ ਫਿਰ ਬੱਚੇ ਦੀ ਪਰਵਰਿਸ਼ ਕਰਦਾ, ਪਰ ਉਹ ਸਮਾਂ ਐਸਾ ਸੀ ਵੀ ਜਿੱਥੇ ਲਾਹੌਰ ਦੇ ਸੋਢੀਆਂ ਨੇ ਚਾਚੇ ਤਾਇਆਂ ਤੱਕ ਵੀ ਕਿਸੇ ਨੇ ਵੀ ਮਹਾਰਾਜ ਦੀ ਬਾਂਹ ਨਹੀਂ ਪਕੜੀ, ਕਿਸੇ ਨੇ ਵੀ ਇਹ ਨਹੀਂ ਕਿਹਾ ਵੀ ਇਹ ਸਾਡਾ ਬੱਚਾ, ਜਿਵੇਂ ਅਸੀਂ ਆਪਣੇ ਬੱਚੇ ਨੂੰ ਪੜ੍ਹਾਵਾਂਗੇ, ਖਿਡਾਵਾਂਗੇ, ਖਿਲਾਵਾਂਗੇ, ਉਵੇਂ ਇਸ ਨੂੰ ਖਿਡਾਵਾਂਗੇ, ਖਿਲਾਵਾਂਗੇ, ਪਾਲਾਂਗੇ। ਪਰ ਕਹਿੰਦੇ ਕਿਸੇ ਨੇ ਵੀ ਬਾਂਹ ਨਹੀਂ ਪਕੜੀ। ਨਾਨੀ ਬਾਸਰਕੇ ਤੋਂ ਆਉਂਦੇ ਨੇ, ਕੁਝ ਸਮਾਂ ਲਾਹੌਰ ਵਿੱਚ ਰਹਿੰਦੇ ਤੇ ਲਾਹੌਰ ਵਿੱਚ ਘੁੰਗਣੀਆਂ ਵੇਚਦੇ ਨੇ। ਜਿਹੜੀ ਉਮਰ ਬੱਚੇ ਦੇ ਖੇਡਣ ਦੀ ਹੁੰਦੀ ਹੈ, ਖੇਡਣ ਕੁੱਦਣ ਦੀ, ਉਸ ਉਮਰ ਦੇ ਵਿੱਚ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਘੁੰਗਣੀਆਂ ਵੇਚੀਆਂ ਨੇ। ਲਾਹੌਰ ਤੋਂ ਫਿਰ ਮਹਾਰਾਜ ਜੀਆਂ ਨੂੰ ਨਾਨੀ ਬਾਸਰਕੇ ਆ ਗਏ ਲੈ ਕੇ। ਗੁਰੂ ਰਾਮਦਾਸ ਸਾਹਿਬ ਜੀ ਦਾ ਨਾਨਕਾ ਪਿੰਡ ਹੈ ਬਾਸਰਕਾ, ਤੇ ਇਹ ਗੁਰੂ ਅਮਰਦਾਸ ਸਾਹਿਬ ਜੀ ਦਾ ਪਿੰਡ ਸੀ। ਬਾਸਰਕੇ ਨਗਰ ਆਉਂਦੇ, ਜਦੋਂ ਬਾਸਰਕੇ ਲਾਹੌਰ ਤੋਂ ਚੱਲੇ ਨੇ, ਉਸ ਵੇਲੇ ਸਾਰਿਆਂ ਨੇ ਕਿਹਾ ਵੀ ਇਹ ਬੱਚਾ ਅਨਾਥ ਹੋ ਗਿਆ, ਕਿਉਂਕਿ ਨਾਨੀ ਬਜ਼ੁਰਗ ਹੈ, ਕਿੰਨਾ ਕੁ ਚਿਰ ਇਸ ਬੱਚੇ ਦੀ ਪਰਵਰਿਸ਼ ਕਰੇਗੀ, ਨਾਨੀ ਚੜ੍ਹਾਈ ਕਰ ਜਾਏਗੀ, ਇਹ ਬੱਚੇ ਨੂੰ ਕੌਣ ਪਾਲੇਗਾ। ਉਹ ਕਹਿੰਦੇ ਵੀ ਇਹਨੂੰ ਕੌਣ ਭੋਜਨ ਦੇਵੇਗਾ, ਇਹ ਲੰਗਰ ਤੋਂ ਤਰਸੇਗਾ, ਇਹ ਇਹਦਾ ਜੀਵਨ ਐਸਾ ਹੋ ਜਾਏਗਾ ਵੀ ਮੰਗ ਕੇ ਖਾਣਾ ਪਏਗਾ। ਇੱਥੋਂ ਤੱਕ ਕਿਹਾ ਵੀ ਅਨਾਥ ਹੋ ਗਿਆ ਹੈ, ਇਹਦਾ ਕੋਈ ਘਰ-ਬਾਰ ਨਹੀਂ ਰਹੇਗਾ, ਭਾਵ ਇਹਨੂੰ ਕੌਣ ਆਪਣੇ ਘਰ 'ਚ ਥਾਂ ਦੇਵੇਗਾ। ਜਦੋਂ ਇਹ ਗੱਲਾਂ ਕਹੀਆਂ ਤੇ ਪਰ ਸਮੇਂ ਦਾ ਭਵਿੱਖ ਦਾ ਉਸ ਵੇਲੇ ਕਿਸੇ ਨੂੰ ਨਹੀਂ ਪਤਾ। ਜਿਨ੍ਹਾਂ ਨੇ ਕਿਹਾ ਵੀ ਇਸ ਨੂੰ ਭੋਜਨ ਕੌਣ ਦੇਵੇਗਾ, ਉਹਨਾਂ ਨੂੰ ਕੀ ਪਤਾ ਸੀ ਸਮਾਂ ਆਏਗਾ ਲੱਖਾਂ ਹੀ ਲੋਕ ਆ ਕੇ ਬੇਸਹਾਰੇ ਭੁੱਖੇ ਆ ਕੇ ਲੰਗਰ ਛਕਣਗੇ, ਉਹਨਾਂ ਦੀ ਭੁੱਖ ਮਿਟੇਗੀ। ਜਿਨ੍ਹਾਂ ਨੇ ਕਿਹਾ ਸੀ ਮੰਗ ਕੇ ਖਾਏਗਾ, ਉੱਥੇ ਉਹ ਉਹਨਾਂ ਨੂੰ ਕੀ ਪਤਾ ਸੀ ਵੀ ਸਮਾਂ ਆਏਗਾ ਮੰਗਣ ਵਾਲਿਆਂ ਨੂੰ ਇਸ ਦਾਤੇ ਦੇ ਦਰ ਤੋਂ ਦਾਤਾਂ ਪ੍ਰਾਪਤ ਹੋਣਗੀਆਂ। ਸਮੇਂ ਦਾ ਕਈ ਕਈ ਕਹਿੰਦੇ ਵੀ ਬੇਸਹਾਰਾ ਹੋ ਗਿਆ, ਘਰ ਨਹੀਂ ਰਹੇਗਾ, ਪਰ ਕਿਸੇ ਨੂੰ ਕੀ ਪਤਾ ਸੀ ਵੀ ਉਹ ਘਰ ਗੁਰੂ ਰਾਮਦਾਸ ਸਾਹਿਬ ਦਾ ਹੋਏਗਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਜਿਸ ਦੇ ਘਰ ਵਰਗਾ ਘਰ ਕਿਸੇ ਦਾ ਨਹੀਂ ਹੋਏਗਾ। ਗੁਰੂ ਰਾਮਦਾਸ ਸਾਹਿਬ ਦੇ ਜੀਵਨ ਨੂੰ ਆਪਾਂ ਸੰਖੇਪ ਵਿੱਚ, ਕਿਉਂਕਿ ਸਮਾਂ ਸੀਮਤ ਹੈ, ਮਹਾਰਾਜ ਜੀ ਨੂੰ ਨਾਨੀ ਬਾਸਰਕੇ ਲੈ ਕੇ ਆਉਂਦੇ ਨੇ। ਬਾਸਰਕੇ ਜਦੋਂ ਲੈ ਕੇ ਆਏ, ਕਈ ਪਰਿਵਾਰ ਅਫਸੋਸ ਕਰਨ ਆਉਂਦੇ ਨੇ ਕਿ ਇਹ ਬਜ਼ੁਰਗ ਮਾਤਾ ਦਾ ਦਮਾਦ ਵੀ ਤੇ ਧੀ ਵੀ ਚੜ੍ਹਾਈ ਕਰ ਗਏ ਨੇ, ਇਹਦਾ ਦੋਹਤਰਾ ਜਿਹੜਾ ਹੈ ਉਹ ਬੇਸਹਾਰਾ ਹੋ ਗਿਆ ਹੈ। ਉਸ ਵੇਲੇ ਬਾਬਾ ਅਮਰਦਾਸ ਜੀ ਵੀ ਆਉਂਦੇ ਨੇ।
ਮਹਾਰਾਜ ਨੇ ਆ ਕੇ ਵੇਖਿਆ ਤੇ ਸਤਿਗੁਰੂ ਜੀ ਨੇ ਕਿਹਾ, ਜਿੱਥੇ ਬਾਕੀ ਪਰਿਵਾਰਾਂ ਨੂੰ ਕਿਹਾ, ਮਹਾਰਾਜ ਕਹਿੰਦੇ ਬਜ਼ੁਰਗ ਮਾਈ ਨੂੰ ਤੂੰ ਚਿੰਤਾ ਨਾ ਕਰ, ਅਸੀਂ ਨਗਰ ਵਸਾ ਰਹੇ ਹਾਂ ਗੋਇੰਦਵਾਲ ਸਾਹਿਬ। ਉਸ ਵੇਲੇ ਮਹਾਰਾਜ ਨਗਰ ਵਸਾ ਰਹੇ ਸੀ। ਤੁਸੀਂ ਜਿੱਥੇ ਬਾਕੀ ਪਰਿਵਾਰ ਹੋਣਗੇ ਗੋਇੰਦਵਾਲ ਸਾਹਿਬ ਆ ਕੇ ਵਸਣਾ, ਚਿੰਤਾ ਨਹੀਂ ਕਰਨੀ, ਫਿਕਰ ਨਹੀਂ ਕਰਨਾ। ਇਸ ਤਰ੍ਹਾਂ ਜੀ ਗੋਇੰਦਵਾਲ ਸਾਹਿਬ ਆਉਂਦੇ, ਮਹਾਰਾਜ ਨੇ ਇੱਥੇ ਵੀ ਘੁੰਗਣੀਆਂ ਵੇਚਣੀਆਂ, ਘੁੰਗਣੀਆਂ ਵੇਚਣੀਆਂ ਤੇ ਜਿਹੜਾ ਬਾਕੀ ਸਮਾਂ ਬਚਦਾ ਤੇ ਸੇਵਾ ਕਰਦੇ ਸਨ। ਸੇਵਾ ਕਰਦਿਆਂ ਕਰਦਿਆਂ ਐਸੀ ਲਗਨ ਲੱਗੀ ਤੇ ਕਹਿੰਦੇ ਸੇਵਾ ਕਰਨੀ, ਬੌਲੀ ਸਾਹਿਬ ਦੀ ਸੇਵਾ ਚੱਲਦੀ, ਬੌਲੀ ਸਾਹਿਬ ਦੀ ਸੇਵਾ ਕਰਨੀ। ਇੱਕ ਸਮਾਂ ਐਸਾ ਆਇਆ ਜਦੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਮਹਿਲ ਉਹਨਾਂ ਨੇ ਆਪਣੇ ਮਾਲਕ ਭਾਵ ਆਪਣੇ ਪਤੀ ਦੇਵ ਗੁਰੂ ਅਮਰਦਾਸ ਸਾਹਿਬ ਨੂੰ ਇਹ ਬੇਨਤੀ ਕੀਤੀ ਕਿ ਸਵਾਮੀ ਜੀ, ਮਾਲਕ ਜੀ, ਆਪਣੀ ਧੀ ਵਰ ਦੇ ਯੋਗ ਹੋ ਗਈ ਹੈ, ਆਪਾਂ ਉਹਨਾਂ ਲਈ ਕੋਈ ਵਰ ਦੇਖਣਾ ਕਰੀਏ। ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਵੀ ਕੈਸਾ ਵਰ ਹੋਵੇ? ਮਹਾਰਾਜ ਕਹਿੰਦੇ ਵਰ ਕਿਹੋ ਜਿਹਾ ਚਾਹੀਦਾ ਹੈ? ਤੁਸੀਂ ਦੇਖੋ ਵੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦਾ ਸੁਭਾਅ, ਨੇਚਰ ਉਹਨਾਂ ਦਾ ਕਿੰਨਾ ਚੰਗਾ ਹੋਏਗਾ, ਉਹਨਾਂ ਦੀ ਦਿੱਖ ਕਿੰਨੀ ਸੋਹਣੀ ਹੋਏਗੀ, ਜਿਸ ਨੂੰ ਵੇਖ ਕੇ ਮਾਤਾ ਜੀ ਨੇ ਕਿਹਾ, ਕਹਿਣ ਲੱਗੀ ਉਹ ਸਾਹਮਣੇ ਜਿਹੜਾ ਨੌਜਵਾਨ ਸੇਵਾ ਕਰ ਰਿਹਾ ਹੈ, ਮਹਾਰਾਜ ਉਸ ਵੇਲੇ ਜੀ ਸੇਵਾ ਕਰਦੇ ਪਏ ਨੇ ਗੁਰੂ ਰਾਮਦਾਸ ਸਾਹਿਬ ਜੀ, ਭਾਵੇਂ ਕਿ ਗੁਰਤਾ ਗੱਦੀ ਪ੍ਰਾਪਤ ਨਹੀਂ ਹੋਈ। ਕਹਿਣ ਲੱਗੀ ਵੀ ਉਸ ਵਰਗਾ ਜਿਹੜਾ ਵਰ ਹੈ ਆਪਣੀ ਭਾਨੀ ਲਈ ਯੋਗ ਹੈ। ਜਦੋਂ ਮਹਾਰਾਜ ਨੇ ਗੁਰੂ ਅਮਰਦਾਸ ਸਾਹਿਬ ਨੇ ਵੇਖਿਆ ਨਾ ਜੀ ਭਾਈ ਜੇਠਾ ਜੀ ਵੱਲ, ਮਹਾਰਾਜ ਕਹਿੰਦੇ ਇਹਦੇ ਵਰਗਾ ਤਾਂ ਇਹੀ ਹੈ, ਇਹਦੇ ਵਰਗਾ ਦੁਨੀਆ 'ਚ ਦੂਜਾ ਕੋਈ ਨਹੀਂ, ਇਹਦੇ ਵਰਗਾ ਇਹੀ ਹੈ। ਕਹਿੰਦੇ ਤੂੰ ਜਿਹੜਾ ਵਰ ਆਪਣੀ ਭਾਨੀ ਲਈ ਦੇਖਿਆ ਬਹੁਤ ਮਹਾਨ ਹੈ, ਭਾਵ ਬੜਾ। ਉੱਥੇ ਫਿਰ ਜੀ ਮਹਾਰਾਜ ਨੇ ਆਪਣੀ ਧੀ ਬੀਬੀ ਭਾਨੀ ਦਾ ਰਿਸ਼ਤਾ ਭਾਈ ਜੇਠਾ ਜੀ ਨਾਲ ਕਰਨਾ ਕੀਤਾ ਹੈ। ਤੇ ਕਹਿੰਦੇ ਜਦੋਂ ਦਮਾਦ ਵੀ ਬਣ ਗਏ ਮਹਾਰਾਜ ਗੁਰੂ ਅਮਰਦਾਸ ਸਾਹਿਬ ਦੇ, ਤੇ ਸੇਵਾ ਉਵੇਂ ਜਾਰੀ ਹੈ। ਸੱਤ ਛੇ ਸਾਲ ਜਿਹੜੀ ਸੇਵਾ ਕੀਤੀ, ਇੱਥੋਂ ਤੱਕ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਛੇ ਸਾਲ ਆਪਣੇ ਸਿਰ ਤੋਂ ਮੜੱਸਾ ਨਹੀਂ ਸੀ ਲਾਹਿਆ। ਭਾਵ ਟੋਕਰੀ ਢੋਂਦੇ ਰਹੇ, ਸੇਵਾ ਕਰਦੇ ਰਹੇ, ਹੁਕਮ ਮੰਨਦੇ ਰਹੇ। ਤੇ ਇੱਕ ਸਮਾਂ ਐਸਾ ਵੀ ਆਇਆ ਜਦੋਂ ਲਾਹੌਰ ਤੋਂ ਸੋਢੀ ਚੱਲ ਕੇ ਆਏ, ਉਹਨਾਂ ਨੇ ਕਿਹਾ ਬਾਬੇ ਹਰਦਾਸ ਦਾ ਪੁੱਤਰ ਜੇਠਾ ਜਿਹੜਾ ਗੁਰੂ ਅਮਰਦਾਸ ਸਾਹਿਬ ਦਾ ਦਮਾਦ ਬਣਿਆ ਹੈ, ਕਹਿੰਦੇ ਵੇਖੀਏ ਤਾਂ ਸਹੀ ਕਿੰਨੇ ਨੌਕਰ ਚਾਕਰ ਨੇ। ਜਦੋਂ ਆ ਕੇ ਵੇਖਿਆ ਤੇ ਮਹਾਰਾਜ ਜੀ ਦਾ ਜਿਹੜਾ ਪਾਵਨ ਮੁਖ ਸੀ ਮਿੱਟੀ ਨਾਲ, ਕਿਉਂਕਿ ਟੋਕਰੀ ਚੁੱਕੀ ਹੋਈ ਮਿੱਟੀ ਦੀ, ਮੁਖ ਵੀ ਕੱਪੜੇ ਵੀ ਮਿੱਟੀ ਨਾਲ ਭਰੇ ਹੋਏ ਸਨ। ਉਹਨਾਂ ਨੇ ਵੇਖਿਆ ਵੀ ਕੌਣ? ਕਹਿੰਦੇ ਜੀ ਮੈਂ ਤੁਹਾਡਾ ਭਤੀਜਾ ਹਾਂ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ, ਉਹ ਪਿਆਰ ਦੇਣ ਦੀ ਥਾਂ ਤੇ ਉਹ ਗੁੱਸੇ 'ਚ ਆ ਗਏ ਤੇ ਗੁਰੂ ਅਮਰਦਾਸ ਸਾਹਿਬ ਨੂੰ ਕਹਿੰਦੇ, ਇਸ ਨੇ ਤਾਂ ਸਾਡੀ ਸਿਰ ਤੇ ਸਾਡੀ ਕੁੱਲ ਤੇ ਮਿੱਟੀ ਪਾ ਦਿੱਤੀ ਹੈ, ਤੇ ਜਿੱਥੇ ਕਹਿ ਲਈਏ ਵੀ ਜਿੱਥੇ ਗੁਰਤਾ ਗੱਦੀ ਭਾਵ ਜਿੱਥੇ ਤਖਤ ਹੋਣਾ ਚਾਹੀਦਾ ਸੀ, ਜਿੱਥੇ ਨੌਕਰ ਚਾਕਰ ਹੋਣੇ ਚਾਹੀਦੇ ਸੀ, ਉੱਥੇ ਮਿੱਟੀ ਦੀ ਟੋਕਰੀ ਢੋ ਰਹੇ ਨੇ। ਉਸ ਵੇਲੇ ਜੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਦੇ ਵੱਲ ਵੇਖ ਕੇ ਤੇ ਉਹਨਾਂ ਸੋਢੀਆਂ ਨੂੰ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਇਹ ਟੋਕਰੀ ਨਹੀਂ, ਇਹ ਦੀਨ ਦੁਨੀ ਦਾ ਛਤਰ ਹੈ। ਕਹਿੰਦੇ ਤੁਸੀਂ ਕਹਿੰਦੇ ਹੋ ਸਾਡੀ ਕੁੱਲ ਨੂੰ ਡੋਬ ਦਿੱਤਾ। ਕਹਿੰਦੇ ਜੇ ਗੁਰੂ ਰਾਮਦਾਸ ਸਾਹਿਬ ਤੁਹਾਡੀ ਕੁੱਲ ਵਿੱਚ ਨਾ ਆਉਂਦੇ ਤੇ ਤੁਹਾਡੀ ਕੁੱਲ ਨੂੰ ਕਿਸੇ ਨੇ ਪੁੱਛਣਾ ਨਹੀਂ ਸੀ। ਤੁਹਾਡੀ ਕੁੱਲ ਵਿੱਚ ਆ ਕੇ ਕਹਿੰਦੇ ਤੁਹਾਡੇ ਪਿਤਰਾਂ ਦਾ ਉਧਾਰ ਤੱਕ ਕਰ ਦਿੱਤਾ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ। ਉਹ ਬਚਨ ਮਹਾਰਾਜ ਨੇ ਕੀਤੇ। ਤੇ ਇੱਥੋਂ ਤੱਕ ਫਿਰ ਜੀ ਥੜਾ ਬਣਾਉਣ ਦੀ ਗੱਲ ਆਉਂਦੀ ਹੈ। ਇਤਿਹਾਸ ਕਹਿੰਦਾ ਮਹਾਰਾਜ ਗੁਰੂ ਅਮਰਦਾਸ ਸਾਹਿਬ ਨੇ ਆਪਣੇ ਪੁੱਤਰਾਂ ਦੀ ਵੀ ਪਰਖ ਕੀਤੀ, ਬਾਬਾ ਮੋਹਨ ਤੇ ਬਾਬਾ ਮੋਹਰੀ ਜੀ, ਤੇ ਆਪਣੇ ਵੱਡੇ ਦਮਾਦ ਦੀ ਵੀ ਪਰਖ ਕਰਨਾ ਕੀਤੀ ਹੈ। ਪਰਖ ਹੁੰਦੀ ਹੈ ਤੇ ਪਰਖ ਵਿੱਚੋਂ ਕਹਿੰਦੇ ਬਾਬਾ ਜੀ ਜਦੋਂ ਮਹਾਰਾਜ ਥੜਾ ਬਣਾਉਂਦੇ ਨੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ, ਭਾਵੇਂ ਕਿ ਗੁਰਤਾ ਗੱਦੀ ਇਸ ਤੋਂ ਬਾਅਦ ਮਿਲਦੀ ਹੈ, ਪਰ ਆਪਾਂ ਸਤਕਾਰ ਵਿੱਚ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਵਰਤਾਂਗੇ। ਇਤਿਹਾਸ ਸਾਡਾ ਕਹਿੰਦਾ ਵੀ ਜਦੋਂ ਮਹਾਰਾਜ ਥੜਾ ਬਣਾਉਂਦੇ ਨੇ ਤੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਸ਼ਾਮ ਨੂੰ ਆਉਂਦੀ ਹੈ ਤੇ ਥੜੇ ਢਵਾ ਦਿੰਦੇ ਨੇ ਕਿ ਥੜਾ ਸਾਡੇ ਮੁਤਾਬਕ ਨਹੀਂ ਬਣਿਆ। ਦੋ ਦਿਨ, ਤਿੰਨ ਦਿਨ, ਚਾਰ ਦਿਨ ਬਤੀਤ ਹੋ ਜਾਂਦੇ ਨੇ। ਭਾਈ ਰਾਮਾ ਜੀ ਜਿਹੜੇ ਸਨ ਵੱਡੇ ਦਮਾਦ, ਉਹ ਮਹਾਰਾਜ ਗੁਰੂ ਅਮਰਦਾਸ ਸਾਹਿਬ ਨੂੰ ਕਹਿੰਦੇ, ਪਿਤਾ ਜੀ, ਸਤਿਗੁਰ ਜੀ, ਇਹ ਥੜਾ ਹੁਣ ਨਹੀਂ ਬਣੇਗਾ। ਕਹਿੰਦੇ ਕਿਉਂ ਨਹੀਂ ਬਣੇਗਾ? ਕਹਿੰਦੇ ਵੀ ਤੁਹਾਡੀ ਉਮਰ ਵਡੇਰੀ ਹੋ ਗਈ ਹੈ, ਜਿਵੇਂ ਤੁਸੀਂ ਦੱਸਦੇ ਹੋ ਮੈਂ ਉਵੇਂ ਹੀ ਬਣਾਉਣਾ, ਪਰ ਤੁਸੀਂ ਸ਼ਾਮ ਤੱਕ ਭੁੱਲ ਜਾਂਦੇ ਹੋ, ਤੇ ਤੁਸੀਂ ਭੁੱਲ ਜਾਂਦੇ ਹੋ, ਇਸ ਕਰਕੇ ਥੜਾ ਨਹੀਂ ਬਣੇਗਾ ਤੁਹਾਡੇ ਮੁਤਾਬਕ। ਤੇ ਕਹਿੰਦੇ ਮਹਾਰਾਜ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਸੱਤ ਦਿਨ ਲਗਾਤਾਰ ਥੜਾ ਬਣਾਉਂਦੇ। ਜਦੋਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਬਚਨ ਕਰਦੇ ਵੀ ਢਾਹ ਦਿਓ, ਤੇ ਖੁਸ਼ੀ-ਖੁਸ਼ੀ ਢਾਹ ਦਿੰਦੇ। ਇੱਕ ਜਗਿਆਸੂ ਇੱਕ ਸੇਵਕ ਨੇ ਉਹਨੇ ਆ ਕੇ ਬੇਨਤੀ ਕੀਤੀ, ਭਾਈ ਜੇਠਾ ਜੀ, ਤੁਸੀਂ ਖੁਸ਼ੀ-ਖੁਸ਼ੀ ਥੜਾ ਬਣਾਉਂਦੇ ਹੋ ਤੇ ਖੁਸ਼ੀ-ਖੁਸ਼ੀ ਥੜਾ ਢਾਹ ਵੀ ਦਿੰਦੇ ਹੋ ਗੁਰੂ ਸਾਹਿਬ ਦੇ ਕਹਿਣ ਮੁਤਾਬਕ। ਕਾਰਨ ਕੀ ਹੈ? ਤੁਹਾਨੂੰ ਤਾਂ ਅੱਕ ਜਾਣਾ ਚਾਹੀਦਾ, ਥੱਕ ਜਾਣਾ ਚਾਹੀਦਾ ਹੈ। ਉੱਥੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਕਹਿੰਦੇ ਭਾਈ ਮੈਨੂੰ ਖੁਸ਼ੀ ਇਸ ਕਰਕੇ ਹੈ ਵੀ ਮੈਂ ਇੰਨੀ ਵਾਰ ਗਲਤੀ ਕਰਦਾ, ਗੁਰੂ ਸਾਹਿਬ ਫੇਰ ਬਖਸ਼ੀ ਜਾ ਰਹੇ ਨੇ। ਭਾਵ ਉਹ ਫੇਰ ਬਖਸ਼ ਦਿੰਦੇ ਵੀ ਥੜਾ ਦੁਬਾਰਾ ਬਣਾਓ, ਢਾਉਣਾ ਕਰੋ। ਕਹਿੰਦੇ ਮੈਨੂੰ ਖੁਸ਼ੀ ਇਸ ਦੀ ਇਸ ਗੱਲ ਦੀ ਹੈ ਵੀ ਗੁਰੂ ਅਮਰਦਾਸ ਸਾਹਿਬ ਜੀ ਬਖਸ਼ਣਹਾਰ ਨੇ, ਬਖਸ਼ ਰਹੇ ਨੇ। ਮੈਂ ਭੁੱਲ ਕਰ ਰਿਹਾ, ਮੇਰੇ ਵਿੱਚ ਭੁੱਲ ਹੈ, ਗੁਰੂ ਵਿੱਚ ਭੁੱਲ ਨਹੀਂ, ਮੈਂ ਭੁੱਲਣਹਾਰ। ਸੱਤ ਦਿਨ ਜੀ ਮਹਾਰਾਜ ਨੇ ਥੜਾ ਬਣਾਇਆ ਵੀ ਤੇ ਸੱਤ ਵਾਰੀ ਥੜਾ ਢਾਇਆ। ਅਖੀਰ ਤੇ ਜਦੋਂ ਮਹਾਰਾਜ ਨੇ ਵੇਖਿਆ ਵੀ ਉਹ ਅਵਸਥਾ ਜਿਹਨੂੰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪੋ ਖੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ, ਸੇਵਕ ਹੋਏ ਸੰਜੀਦ। ਆਪ ਸੰਜੀਦ ਕਹਿੰਦੇ ਨੇ ਜਿਹੜਾ ਸਮਰਪਣ ਹੋ ਕੇ ਚੱਲੇ, ਜਿਹੜਾ ਆਪਣਾ ਆਪ ਕੁਰਬਾਨ ਕਰ ਦੇ, ਜਿਹੜਾ ਇਹ ਨਾ ਹੋਵੇ ਕਿ ਵੀ ਦੁੱਖ ਆਵੇ ਤੇ ਦੁਖੀ ਹੋ ਜੇ, ਸੁੱਖ ਆਵੇ ਤੇ ਸੁਖੀ ਹੋ ਜੇ। ਕਹਿੰਦੇ ਜਿਹੜਾ ਦੁੱਖ ਵਿੱਚ ਵੀ ਇੱਕ ਸਮ ਬਰਾਬਰ ਰਵੇ, ਜਿਹੜਾ ਸੁੱਖ ਵਿੱਚ ਵੀ ਇੱਕ ਸਮ ਬਰਾਬਰ ਰਹਿਣਾ ਕਰੇ, ਨਾ ਹੱਸਣ ਰੋਵਣਾ। ਉਹ ਅਵਸਥਾ ਜਿਹੜੀ ਸੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਜੀ ਜਦੋਂ ਥੜਾ ਅੱਜ ਢਾਉਣ ਲੱਗੇ ਤੇ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਬੇਟਾ ਅੱਜ ਥੜਾ ਨਹੀਂ ਢਾਉਣਾ, ਅੱਜ ਥੜਾ ਇਹ ਨਹੀਂ ਢਾਉਣਾ, ਅੱਜ ਥੜਾ ਸਾਨੂੰ ਪ੍ਰਵਾਨ ਹੈ, ਬਾਹਰਲਾ ਥੜਾ ਵੀ ਪ੍ਰਵਾਨ ਹੈ ਤੇ ਅੰਦਰਲਾ ਥੜਾ ਵੀ ਪ੍ਰਵਾਨ ਹੈ। ਤੇ ਮਹਾਰਾਜ ਨੇ ਕਿਹਾ ਅੱਜ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤੁਹਾਡੀ ਸੇਵਾ ਸਫਲ ਹੋਈ ਹੈ। ਮਹਾਰਾਜ ਜੀ ਨੇ ਜੀ ਪੰਜ ਪੈਸੇ ਨਾਰੀਅਲ ਰੱਖ ਕੇ, ਜਿਹਦੀ ਬਾਬਤ ਸਾਹਿਬ ਜੀ ਬਚਨ ਕਰਦੇ, ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਵੇਂ ਭੱਟ ਜੀ ਬਚਨ ਕਰਦੇ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੀ ਗੁਰਤਾ ਗੱਦੀ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਬਖਸ਼ਣਾ ਕਰਦੇ ਨੇ। ਤਿੰਨ ਪਰਕਰਮਾ ਕੀਤੀਆਂ, ਮਹਾਰਾਜ ਨੇ ਨਮਸਕਾਰ ਕੀਤੀ ਔਰ ਬਾਬਾ ਬੁੱਢਾ ਸਾਹਿਬ ਜੀ ਗੁਰਤਾ ਗੱਦੀ ਦਾ ਤਿਲਕ ਬਖਸ਼ਣਾ ਕਰਦੇ। ਤੀਸਰੇ ਦਿਨ ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਉਣਾ ਕਰਦੇ, ਉਸ ਤੇ ਵੀ ਆਪਾਂ ਵਿਚਾਰ ਕਰਨਾ ਕਰਾਂਗੇ। ਤੇ ਅੱਜ ਉਸ ਸਤਿਗੁਰੂ ਜੇ ਜਦੋਂ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਇਤਿਹਾਸ ਕਹਿੰਦਾ ਵੀ ਮਹਾਰਾਜ ਦਾ ਜਿਹੜਾ ਜਾਮਾ ਸੀ ਨਾ ਜੀ, ਉਹ ਅੱਥਰੂਆਂ ਨਾਲ ਆਂਸੂਆਂ ਨਾਲ ਭਿੱਜ ਚੁੱਕਿਆ ਸੀ, ਸਤਿਗੁਰੂ ਜੀ ਦਾ ਦਾੜਾ ਤੱਕ।
ਕਿਉਂਕਿ ਮਹਾਰਾਜ ਉਸ ਸਮੇਂ ਨੂੰ ਯਾਦ ਕਰਦੇ ਨੇ, ਲਾਹੌਰ ਜਦੋਂ ਮਾਤਾ ਪਿਤਾ ਚੜ੍ਹਾਈ ਕਰ ਗਏ ਸਨ, ਜਦੋਂ ਰਿਸ਼ਤੇਦਾਰਾਂ ਤੱਕ ਵੀ ਤਿਆਗ ਦਿੱਤਾ ਸੀ, ਜਦੋਂ ਪਿੰਡ ਵਾਲਿਆਂ ਨੇ ਵੀ ਤਿਆਗ ਦਿੱਤਾ ਸੀ, ਉਹ ਸਮੇਂ ਨੂੰ ਮਹਾਰਾਜ ਨੇ ਯਾਦ ਕੀਤਾ। ਅੱਜ ਉਹ ਸਮਾਂ ਹੈ ਵੀ ਉਹ ਦੀਨ ਦੁਨੀ ਦਾ ਛਤਰ ਗੁਰੂ ਰਾਮਦਾਸ ਸਾਹਿਬ ਦੇ ਸੀਸ ਉੱਪਰ ਚਲਾਉਣਾ ਕੀਤਾ। ਤੇ ਪਾਤਸ਼ਾਹ ਨੇ ਤਾਂ ਬਚਨ ਕੀਤੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਸ ਕਰਕੇ ਮਹਾਰਾਜ ਕਹਿੰਦੇ ਕਦੇ ਵੀ ਨਿਰਾਸ਼ ਨਾ ਹੋ। ਕਈ ਵਾਰ ਆਪਾਂ ਦੇਖਦੇ ਹਾਂ ਵੀ ਮੇਰੇ ਕੋਲ ਕੁਛ ਨਹੀਂ ਰਿਹਾ, ਸਭ ਕੁਝ ਚਲੇ ਗਿਆ। ਤੁਸੀਂ ਦੇਖੋ ਵੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਦੇ ਮਾਤਾ ਪਿਤਾ ਤੱਕ ਚਲੇ ਗਏ ਸਨ, ਮਾਤਾ ਪਿਤਾ ਚੜ੍ਹਾਈ ਕਰ ਗਏ ਸਨ, ਰਿਸ਼ਤੇਦਾਰਾਂ ਤੱਕ ਨਹੀਂ ਬਾਂਹ ਫੜੀ, ਬਜ਼ੁਰਗ ਨਾਨੀ ਲੈ ਕੇ ਗਏ ਸਨ, ਘਰ ਤੱਕ ਨਹੀਂ ਰਿਹਾ ਸੀ ਮਹਾਰਾਜ ਦਾ। ਜਿੱਥੇ ਜਿਸ ਬਚਪਨ ਵਿੱਚ ਖੇਡਣ ਕੁੱਦਣ ਦੀ ਜਿਹੜੀ ਉਮਰ ਹੁੰਦੀ, ਉਸ ਉਮਰ ਦੇ ਵਿੱਚ ਮਹਾਰਾਜ ਨੇ ਸਿਰ ਤੇ ਛਾਬੜੀ ਚੁੱਕ ਕੇ ਘੁੰਗਣੀਆਂ ਵੇਚਣਾ ਕੀਤੀਆਂ। ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਜੀਵਨ ਤੋਂ ਇੱਕ ਬੜੀ ਵੱਡੀ ਸਿੱਖਿਆ ਜਿਹੜੀ ਉਹ ਆਪਾਂ ਲੈ ਕੇ ਜਾਣੀ ਹੈ ਵੀ ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਜਾਣਾ, ਬਸ ਇੱਕ ਸੱਚ ਦੇ ਮਾਰਗ ਤੇ ਚੱਲਣਾ ਹੈ। ਮੰਜ਼ਲਾਂ ਆਪੇ ਮਿਲਣਗੀਆਂ ਜਦੋਂ ਅਸੀਂ ਰਸਤੇ ਤੇ ਚੱਲਾਂਗੇ, ਸਹੀ ਰਸਤੇ ਤੇ ਚੱਲਦੇ ਜਾਵਾਂਗੇ ਤੇ ਮੰਜ਼ਿਲ ਵੀ ਪ੍ਰਾਪਤ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਮਿਹਰ ਕਰਨ ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।